ਅੱਜ ਵਿਸ਼ਵ ਵੈਟਲੈਂਡ ਡੇ ਹੈ। ਦੁਨੀਆ ਭਰ ਦੇ ਵਿੱਚ ਵੈਟਲੈਂਡਾਂ ਦੀ ਆਪਣੀ ਮਹਾਨਤਾ ਹੈ ਤੇ ਵਿਸ਼ਵ ਦੇ ਵਿੱਚ ਜਿਹੜੀਆਂ ਵੈਟਲੈਂਡਾਂ, ਜਿੱਥੇ ਪਾਣੀ ਦੇ ਸਟੋਰੇਜ ਆ, ਸਮਝ ਲਓ ਉਹ ਦੁਨੀਆ ਦਾ ਭਵਿੱਖ ਆ। ਪਾਣੀ ਆ ਤਾਂ ਜੀਵਨ ਆ, ਪਾਣੀ ਬਚਾਓ, ਜੀਵਨ ਬਚਾਓ। ਇਹ ਵੈਟਲੈਂਡਾਂ, ਪਾਣੀ ਦੀ ਸਟੋਰੇਜ ਜਿੱਥੇ ਜਿੱਥੇ ਵੀ ਬਚਣਗੇ ਤਾਂ ਹੀ ਭਵਿੱਖ ਸੁਰੱਖਿਅਤ ਆ। ਸੋ ਅੱਜ ਜਿੱਥੇ ਦੁਨੀਆ ਭਰ ਦੇ ਵਿੱਚ ਇਹ ਪਵਿੱਤਰ ਦਿਹਾੜਾ ਮਨਾਇਆ ਜਾ ਰਿਹਾ, ਪਾਣੀਆਂ ਦੀ ਸੰਭਾਲ ਦੀ ਜਾਗਰੂਕਤਾ ਪੈਦਾ ਕਰੀਏ। ਜਿੱਥੇ ਜਿੱਥੇ ਵੈਟਲੈਂਡਾਂ ਹੈ, ਉੱਥੇ ਉਹਨਾਂ ਵਿੱਚ ਪੈ ਰਹੇ ਗੰਦੇ ਪਾਣੀ, ਉਹਨਾਂ ਵਿੱਚ ਪੈ ਰਹੀ ਜੋ ਬਾਹਰੋਂ ਕੈਮੀਕਲ ਜਾਂ ਜੋ ਕੁਛ ਵੀ ਉਹਦੇ ਵਿੱਚ ਡਿੱਗ ਰਿਹਾ, ਉਹਨੂੰ ਰੋਕਣ ਦਾ ਯਤਨ ਕਰੀਏ ਤੇ ਉਹਨਾਂ ਦੀ ਸੰਭਾਲ ਕਰਕੇ ਜਿਹਦੇ ਨਾਲ ਸਾਡਾ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਜੋ ਭਵਿੱਖ ਆ, ਉਹ ਸੁਰੱਖਿਅਤ ਹੋਵੇ। ਪਾਣੀ ਬਚਾਓ, ਜੀਵਨ ਬਚਾਓ। ਪਾਣੀ ਆ ਤਾਂ ਪ੍ਰਾਣੀ ਆ, ਨਹੀਂ ਤਾਂ ਖਤਮ ਕਹਾਣੀ ਹੈ। ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਇ। ਅੰਨ ਦੇਵਤਾ, ਪਾਣੀ ਦੇਵਤਾ, ਵਸੰਤਰ ਦੇਵਤਾ ਲੂਣ, ਪੰਜਵਾਂ ਪਾਇਆ ਕਿਰਤ ਤਾਂ ਹੋਆ ਪਾਕ ਪਵਿੱਤ। ਇਹ ਦੇਵਤਾ ਰੂਪ ਵੀ ਹੈ, ਇਹਨੂੰ ਕਿਹਾ, ਪਿਤਾ ਰੂਪ ਵੀ ਹੈ। ਮਾਂ ਕੀ ਰਕਤ ਪਿਤਾ ਕਾ ਗਾਰਾ। ਇਹ ਜੀਵਨ ਦਾਤਾ ਹੈ ਸਾਡੇ ਵਾਸਤੇ। ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਪਾਣੀ ਦੇ ਨਾਲ ਜੁੜਿਆ ਹੋਇਆ। ਦੁਨੀਆ ਦੇ ਵਿੱਚ ਜਿਹੜਾ ਹੈ, ਤੇਲ ਤੋਂ ਬਿਨਾਂ ਤਾਂ ਸਰ ਸਕਦਾ, ਪਰ ਪਾਣੀ ਤੋਂ ਬਿਨਾਂ ਨਹੀਂ ਸਰ ਸਕਦਾ, ਕਿਉਂਕਿ ਪਾਣੀ ਜੀਵਨ ਦਾ ਆਧਾਰ ਹੈ। ਸੋ ਅੱਜ ਇਸ ਪਵਿੱਤਰ ਦਿਹਾੜੇ ਦੇ ਉੱਤੇ ਜਿੱਥੇ ਵੀ ਅਸੀਂ ਰਹਿ ਰਹੇ ਹਾਂ, ਜਿੱਥੇ ਵੀ ਅਸੀਂ ਬਹਿ ਰਹੇ ਹਾਂ, ਪਾਤਸ਼ਾਹ ਨੇ ਜਿੱਥੇ ਸਾਨੂੰ ਥਾਂ ਦਿੱਤੀ ਹੈ, ਬਾਣੀ 'ਚ ਪਾਤਸ਼ਾਹ ਫਰਮਾਨ ਕਰਦੇ ਆ, ਜਿੱਥੇ ਜਾਏ ਬਹੀਏ ਭਲਾ ਕਹੀਏ।
ਅਸੀਂ ਉੱਥੇ ਦੇ ਐਨਵਾਇਰਮੈਂਟ, ਹਵਾ, ਪਾਣੀ, ਧਰਤੀ ਦਾ ਖਿਆਲ ਰੱਖੀਏ ਤੇ ਉਸ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਈਏ। ਸੋ ਇਸ ਪਵਿੱਤਰ ਦਿਹਾੜੇ ਦੀ ਦੁਨੀਆ ਭਰ ਦੇ ਵਿੱਚ ਵਸ ਰਹੇ ਸਾਰੇ ਵਾਤਾਵਰਣ ਪ੍ਰੇਮੀਆਂ ਨੂੰ, ਜਲ ਪ੍ਰੇਮੀਆਂ ਨੂੰ ਤੇ ਇੱਥੇ ਕੰਮ ਕਰਨ ਵਾਲਿਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹ ਕੁਦਰਤੀ ਸਰੋਤ ਜਿਹੜੇ ਹੈ, ਇਹਨਾਂ ਨੂੰ ਸੇਵਾ ਸੰਭਾਲਣ ਦਾ ਬਲ ਬਖਸ਼ੇ ਤਾਂ ਕਿ ਆਉਣ ਵਾਲਾ ਭਵਿੱਖ ਸੁਰੱਖਿਅਤ ਹੋ ਸਕੇ। ਸਾਰੀਆਂ ਗੁਰਸੰਗਤਾਂ ਨੂੰ, ਦੇਸ਼ ਦੁਨੀਆ ਦੇ ਵਿੱਚ ਵਸਦੇ ਵਾਤਾਵਰਣ ਪ੍ਰੇਮੀਆਂ ਨੂੰ ਅੱਜ ਵਿਸ਼ਵ ਵੈਟਲੈਂਡ ਡੇ ਇਹਦੀ ਲੱਖ ਲੱਖ ਵਧਾਈ ਦਿੰਦੇ ਹਾਂ।